ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਇਸ ਵੀਡੀਓ, ਇਸ ਆਡੀਓ ਕਲਿੱਪ ਦੇ ਨਾਲ ਤੁਹਾਨੂੰ ਇਹ ਪਤਾ ਚੱਲੇਗਾ ਕਿ ਦੁਨੀਆ ਭਰ ਦੇ ਵਿੱਚ ਸਿੱਖ ਪੰਥ ਕਿੱਥੇ ਸਟੈਂਡ ਕਰਦਾ ਹੈ। ਅੱਜ ਦੁਨੀਆ ਦੇ ਵੱਡੇ ਵੱਡੇ ਮੰਤਰੀ, ਵੱਡੇ ਵੱਡੇ ਅਫਸਰ ਸਿੱਖਾਂ ਦੇ ਬਾਰੇ ਕੀ ਸੋਚਦੇ ਹਨ। ਮੈਂ ਤੁਹਾਡੇ ਨਾਲ ਜ਼ਿਆਦਾ ਗੱਲਾਂ ਨਹੀਂ ਕਰਾਂਗੀ, ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਾਂਗੀ। ਸੰਗਤ ਜੀ, ਕੋਈ ਸਾਡੇ ਦੇਸ਼ ਦੇ ਵਿੱਚ ਹਿੰਦੂ ਰਾਸ਼ਟਰ ਦੀ ਲੜਾਈ ਲੜ ਰਿਹਾ ਹੈ, ਕੋਈ ਸਿੱਖ ਰਾਸ਼ਟਰ ਦੀ ਲੜਾਈ ਲੜ ਰਿਹਾ ਹੈ, ਪਰ ਇਹੋ ਜਿਹੇ ਹਾਲਾਤਾਂ ਦੇ ਅੰਦਰ ਧਰਤੀ ਦੇ ਉੱਤੇ ਕੀ ਚੱਲ ਰਿਹਾ ਹੈ, ਇਸ ਨੂੰ ਕੋਈ ਨਹੀਂ ਜਾਣਦਾ। ਅਸਲ ਦੇ ਵਿੱਚ ਜੋ 5I ਸੰਗਠਨ ਹੈ ਜਾਂ 5I nation ਜਿਸ ਨੂੰ ਕਿਹਾ ਜਾਂਦਾ ਹੈ, ਇਹ ਨੇਸ਼ਨ ਅੱਜ ਸਿੱਖਾਂ ਦੇ ਨਾਲ ਕਿਹੋ ਜਿਹਾ ਵਤੀਰਾ ਕਰ ਰਿਹਾ ਹੈ, ਇਹ ਸਭ ਤੋਂ ਵੱਡਾ ਪੁਆਇੰਟ ਹੈ। ਇੱਧਰ ਸਾਡੀ ਭਾਰਤ ਸਰਕਾਰ ਸਿੱਖਾਂ ਦੇ ਨਾਲ ਕਿਹੋ ਜਿਹਾ ਵਿਹਾਰ ਕਰਦੀ ਹੈ, ਇਹ ਵੀ ਉਸ ਤੋਂ ਵੱਡਾ ਪੁਆਇੰਟ ਹੈ। ਕਿੱਥੇ ਸਿੱਖਾਂ ਨੂੰ ਨਿਆਂ ਮਿਲ ਰਿਹਾ ਹੈ ਤੇ ਕਿਸ ਜਗ੍ਹਾ ਤੇ ਸਿੱਖਾਂ ਦੇ ਨਾਲ ਅਨਿਆਏ ਹੋ ਰਿਹਾ ਹੈ, ਇਹ ਅੱਜ ਸਾਰੀ ਦੁਨੀਆ ਦੇ ਸਾਹਮਣੇ ਹੈ। ਪਰ ਇਸ ਦੇ ਨਾਲ ਨਾਲ ਹੀ ਪਿਛਲੇ ਦਿਨੀਂ ਭਾਰਤ ਸਰਕਾਰ ਨੇ ਸਿੱਖਾਂ ਦੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ, ਇਹ ਵੀ ਇੱਕ ਵੱਡਾ ਪੁਆਇੰਟ ਹੈ। ਸੰਗਤ ਜੀ, ਪਰ ਅੱਜ ਦੇ ਸਮੇਂ ਦੇ ਵਿੱਚ ਜੋ ਦੁਨੀਆ ਭਰ ਦੇ ਵਿੱਚ ਵੱਡੇ ਵੱਡੇ ਦੇਸ਼ ਹਨ, ਉਹ ਸਿੱਖਾਂ ਨੂੰ, ਦੁਨੀਆ ਦੇ ਜੋ ਵੱਡੇ ਵੱਡੇ ਦੇਸ਼ ਨੇ, ਉਹਨਾਂ ਦੇ ਵੱਡੇ ਵੱਡੇ ਮੰਤਰੀ ਨੇ, ਪ੍ਰਧਾਨ ਮੰਤਰੀ ਹੋਵੇ, ਰਾਸ਼ਟਰਪਤੀ ਹੋਵੇ ਜਾਂ ਫਿਰ ਉੱਥੋਂ ਦੇ ਜੋ ਆਰਮੀ ਜਵਾਨ ਹੋਣ, ਉਹ ਸਿੱਖਾਂ ਨੂੰ ਕਿਸ ਪ੍ਰਕਾਰ ਦੇ ਨਾਲ ਵੇਖਦੇ ਨੇ, ਇਹ ਸਭ ਤੋਂ ਵੱਡਾ ਪੁਆਇੰਟ ਹੈ। ਅੱਜ ਦੇ ਸਮੇਂ ਦੇ ਵਿੱਚ ਜੋ 5I nation ਹੈਗਾ, ਇਹ ਨੇਸ਼ਨ ਸਿੱਖਾਂ ਨੂੰ ਕਿਸ ਪ੍ਰਕਾਰ ਦੇ ਨਾਲ ਸਪੋਰਟ ਕਰ ਰਿਹਾ ਹੈ, ਸਪੋਰਟ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ ਹੈ, ਇੱਕ ਛੋਟਾ ਜਿਹਾ ਆਡੀਓ ਕਲਿੱਪ ਤੁਹਾਨੂੰ ਸੁਣਾਵਾਂਗੀ, ਇਹ ਸੁਣ ਕੇ ਤੁਹਾਨੂੰ ਪਤਾ ਲੱਗ ਜਾਏਗਾ। ਇਸ ਵੀਡੀਓ ਨੂੰ ਅਸੀਂ ਲੰਬਾ ਨਹੀਂ ਕਰਾਂਗੇ, 2 ਜਾਂ 3 ਮਿੰਟ ਦਾ ਵੀਡੀਓ ਰਹੇਗਾ। ਸੰਗਤ ਜੀ, ਅੱਜ ਦੁਨੀਆ ਦੇ ਵਿੱਚ ਦੁਨੀਆ ਦੇ ਵੱਡੇ ਤਾਕਤਵਰ ਦੇਸ਼, ਇਹਨਾਂ ਤਾਕਤਵਰ ਦੇਸ਼ਾਂ ਦੇ, ਇਹਨਾਂ ਦੇ ਰਾਸ਼ਟਰਪਤੀ ਹੋਣ, ਮੰਤਰੀ ਹੋਣ ਜਾਂ ਫਿਰ ਆਰਮੀ ਜਨਰਲ ਹੋਣ ਜਾਂ ਫਿਰ ਗ੍ਰਹਿ ਮੰਤਰਾਲੇ ਹੋਵੇ, ਕਿਸੇ ਵੀ ਤਰ੍ਹਾਂ ਦੇ, ਕਿਸੇ ਵੀ ਪ੍ਰਕਾਰ ਦੇ ਜੋ ਮੰਤਰੀ ਹੁੰਦੇ ਨੇ, ਅੱਜ ਦੇ ਸਮੇਂ ਦੇ ਵਿੱਚ ਇਹ ਲੋਕ ਸਿੱਖਾਂ ਦੇ ਬਾਰੇ ਕੀ ਸੋਚਦੇ ਨੇ। ਇਸੇ ਤਰ੍ਹਾਂ ਸਾਡੇ ਪੰਜਾਬ ਦੇ ਲੋਕ, ਸਾਡੇ ਇੰਡੀਆ ਦੇ ਲੋਕ ਇਹ ਕ੍ਰਿਸਚਨ ਈਸਾਈ ਧਰਮ ਦੇ ਬਾਰੇ ਕਿਹੋ ਜਿਹਾ ਸੋਚਦੇ ਨੇ, ਉਹਨਾਂ ਵਾਸਤੇ ਇਹ ਵੱਡੀ ਗੱਲ ਹੋ ਸਕਦੀ ਹੈ। ਪਰ ਸਿੱਖ ਧਰਮ ਪੰਜਾਬ ਨੂੰ ਬਿਲੋਂਗ ਕਰਦਾ, ਭਾਰਤ ਨੂੰ ਬਿਲੋਂਗ ਕਰਦਾ ਹੈ। ਤੇ ਇੱਥੇ ਸਿੱਖੀ ਦੇ ਬਾਰੇ ਦੇ ਵਿੱਚ ਜੇਕਰ ਕੈਨੇਡਾ ਦੀ ਧਰਤੀ ਤੇ, ਆਸਟ੍ਰੇਲੀਆ ਦੀ ਧਰਤੀ ਤੇ ਕੋਈ ਮੰਤਰੀ ਅਗਰ ਸਿੱਖਾਂ ਦੇ ਬਾਰੇ ਛੋਟਾ ਜਿਹਾ ਵੀ ਬਿਆਨ ਦਿੰਦਾ ਹੈ, ਤੇ ਇਸ ਦੇ ਨਾਲ ਸੰਗਤ ਜੀ ਪੂਰੀ ਸਿੱਖ ਕੌਮ ਨੂੰ ਬਹੁਤ ਵੱਡਾ ਫਰਕ ਪੈਂਦਾ ਹੈ। ਉੱਥੇ ਹੀ ਕਿਤੇ ਵਿਦੇਸ਼ ਦੀ ਪਾਰਲੀਮੈਂਟ ਦੇ ਅੰਦਰ ਖੜੇ ਹੋ ਕੇ ਇੱਕ ਮਿਨਿਸਟਰ ਭਰੀ ਸਭਾ ਦੇ ਅੰਦਰ ਉੱਥੇ ਖੜਾ ਹੋ ਕੇ ਹਾ ਦਾ ਨਾਰਾ ਮਾਰਦਾ ਹੈ ਤਾਂ ਉਹ ਕਹਿੰਦਾ ਹੈ ਕਿ ਮੈਨੂੰ ਗੁਰਦੁਆਰਿਆਂ ਦਾ ਪਤਾ ਹੈ, ਜੇਕਰ ਭੁੱਖਿਆਂ ਨੂੰ ਖਾਣਾ ਖਾਣ ਦੀ ਲੋੜ ਹੈ, ਰੋਟੀ ਦੀ ਲੋੜ ਹੈ ਤੇ ਉਹ ਗੁਰਦੁਆਰੇ ਚਲੇ ਜਾਣਗੇ। ਪਹਿਲਾਂ ਤੁਸੀਂ ਇਹ ਛੋਟਾ ਜਿਹਾ ਕਲਿੱਪ ਸੁਣ ਲਓ, ਬਾਅਦ ਦੇ ਵਿੱਚ ਅਸੀਂ ਇਸ ਤੇ ਗੱਲ ਕਰਦੇ ਹਾਂ।
When you go to a Sikh temple at any time and you're hungry, they will feed you. And there is no cost for that. They are a loving people, they are a kind people, and they are a gentle people. But do not let that fool you. They are not a weak people. They do not retreat. They are strong, intelligent, and they are very aggressive in business. They're entrepreneurs, investors in their local and more global communities. They are humble, they are loving, and speaking of humble, I am very humbled to call many of them my friends.
ਸੁਣਿਆ ਤੁਸੀਂ ਸੰਗਤ ਜੀ, ਇਹਨਾਂ ਕਿਹਾ ਵੀ ਇਹ ਲੰਗਰ ਖਵਾਉਂਦੇ ਨੇ, ਇਹ ਰੋਟੀ ਖਵਾਉਂਦੇ ਨੇ, ਤਾਂ ਕਹਿੰਦੇ ਨੇ ਕਿ ਇਹਦਾ ਮਤਲਬ ਇਹ ਨਹੀਂ ਕਿ ਇਹ ਲੋਕ ਕਮਜ਼ੋਰ ਹੋ ਗਏ ਨੇ। ਤਾਂ ਇੱਥੇ ਇੱਕ ਵੱਡਾ ਮਿਨਿਸਟਰ ਖੜਾ ਹੋ ਕੇ ਸਿੱਖਾਂ ਦੇ ਬਾਰੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਦਾ ਹੈ, ਤਾਂ ਪਾਰਲੀਮੈਂਟ ਦੇ ਵਿੱਚ ਖੜਾ ਹੋ ਕੇ ਵੱਡੇ ਵੱਡੇ ਮੰਤਰੀਆਂ ਦੇ ਸਾਹਮਣੇ ਅਜਿਹੀ ਗੱਲ ਕਰਦਾ ਹੈ ਤਾਂ ਵੀ ਦੁਨੀਆ ਦੇ ਅੰਦਰ ਇੱਕ ਡੰਕਾ ਵੱਜਣ ਦੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ। ਸੋ ਇਹ ਸਿੱਖ ਪੰਥ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ। ਸੋ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਿੱਖਾਂ ਦੇ ਨਾਲ ਭਾਰਤ ਦੇ ਵਿੱਚ ਕਿਹੋ ਜਿਹਾ ਵਰਤੀਆ ਕੀਤਾ ਜਾਂਦਾ ਹੈ ਤੇ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਦੀ ਕਿਸ ਤਰ੍ਹਾਂ ਸਪੋਰਟ ਕੀਤੀ ਜਾਂਦੀ ਹੈ। ਸੋ ਸੰਗਤ ਜੀ, ਇਹ ਸੀ ਅੱਜ ਦੀ ਛੋਟੀ ਜਿਹੀ ਵੀਡੀਓ। ਆਪ ਜੀ ਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਆ ਕਰੋ, ਸਾਡੀ ਬੇਨਤੀ ਜ਼ਰੂਰ ਮੰਨਿਆ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮੈਨੂੰ ਦਿਓ ਇਜਾਜ਼ਤ, ਜਲਦ ਹੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।